ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਹਾਜ਼ਰ ਹੋਏ ਆ ਤੁਹਾਡੇ ਲਈ ਇੱਕ horror story ਲੈ ਕੇ। ਇਹ ਸਟੋਰੀ ਹਰਸ਼ ਦੀ ਜ਼ਿੰਦਗੀ ਦੇ ਕੁਝ ਬੁਰੇ ਪਲਾਂ ਦੀ ਹੈ। ਹਰਸ਼, ਜਿਸ ਦੀ ਇੱਕ ਕਰਿਆਨੇ ਦੀ ਦੁਕਾਨ ਸੀ, ਜੋ ਕਿ ਆਪਦੇ ਘਰ ਤੋਂ 5-7 ਕਿਲੋਮੀਟਰ ਦੂਰੀ ਤੇ ਸੀ। ਉਹ ਇੱਕ ਵੱਡੀ ਕਰਿਆਨੇ ਦੀ ਦੁਕਾਨ ਸੀ ਜਿੱਥੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ ਸੀ ਅਤੇ ਉਸਨੇ ਕੰਮ ਤੇ ਕੁਝ ਮੁੰਡੇ ਵੀ ਰੱਖੇ ਹੋਏ ਸੀ। ਉਹ ਸਵੇਰੇ ਲੇਟ ਜਾਂਦਾ ਸੀ, ਪਰ ਜੋ ਮੁੰਡੇ ਉਸਨੇ ਕੰਮ ਤੇ ਰੱਖੇ ਹੋਏ ਸੀ, ਉਹ ਉਸ ਦੀ ਦੁਕਾਨ ਜਲਦੀ ਖੋਲ੍ਹ ਲੈਂਦੇ ਸੀ। ਆਪਦੀ ਕਰਿਆਨੇ ਦੀ ਦੁਕਾਨ ਹੋਣ ਦੇ ਬਾਵਜੂਦ ਹਰਸ਼ ਹਰ ਰੋਜ਼ ਸਵੇਰੇ ਪਹਿਲੇ ਟਾਈਮ ਦੀ ਚਾਹ ਬਣਾਉਣ ਲਈ ਨਾਲ ਦੀ ਕਰਿਆਨਾ ਸਟੋਰ ਦੀ ਦੁਕਾਨ ਤੋਂ ਹੀ ਦੁੱਧ ਲੈ ਕੇ ਆਉਂਦਾ ਸੀ। ਹਰ ਰੋਜ਼ ਦੀ ਤਰ੍ਹਾਂ ਹੋਲੀ ਵਾਲੇ ਦਿਨ ਵੀ ਜਦੋਂ ਉਹ ਉਸ ਦੀ ਦੁਕਾਨ ਤੇ ਦੁੱਧ ਲੈਣ ਗਿਆ ਤਾਂ ਨਾਲ ਦੇ ਕਰਿਆਨੇ ਵਾਲੇ ਨੇ ਉਸ ਨੂੰ ਕਾਲੀ ਥੈਲੀ ਵਿੱਚੋਂ ਰੰਗ ਕੱਢ ਕੇ ਉਸਦੇ ਮੱਥੇ ਤੇ ਲਾ ਦਿੱਤਾ। ਇਸ ਤੋਂ ਬਾਅਦ ਹਰਸ਼ ਦੱਸਦਾ ਹੈ ਕਿ ਉਹ ਸੁੰਨ ਜਿਹਾ ਹੀ ਹੋ ਗਿਆ, ਉਸ ਨੂੰ ਕੁਝ ਸਮਝ ਨਹੀਂ ਲੱਗਿਆ। ਇੱਥੇ ਇੱਕ ਗੱਲ ਹੋਰ ਦੱਸ ਦਵਾਂ ਕਿ ਉਹ ਰੰਗ ਵੀ ਕਾਲੇ ਰੰਗ ਦਾ ਸੀ। ਹਰਸ਼ ਨੂੰ ਇਹ ਸਭ ਬੜਾ ਅਜੀਬ ਜਿਹਾ ਲੱਗਿਆ। ਉਸ ਤੋਂ ਬਾਅਦ ਉਹ ਦੱਸਦਾ ਹੈ, ਜਿੱਥੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ ਸੀ, ਉਸੇ ਦੁਕਾਨ ਉੱਤੇ ਥੋੜ੍ਹੇ ਦਿਨਾਂ ਬਾਅਦ ਕੋਈ ਟਾਮਾ ਟਾਮਾ ਗਾਹਕ ਹੀ ਰਹਿ ਗਿਆ ਸੀ। ਹਰਸ਼ ਦੀ ਹਾਲਤ ਵੀ ਦਿਨ ਪਰ ਦਿਨ ਵਿਗੜਦੀ ਜਾਂਦੀ ਸੀ। ਉਸ ਨੂੰ ਖਾਧਾ ਪੀਤਾ ਕੁਝ ਵੀ ਨਹੀਂ ਪਚਦਾ ਸੀ। ਹੌਲੀ ਹੌਲੀ ਘਰ ਦਾ ਖਰਚਾ ਤੇ ਬੱਚਿਆਂ ਦੀ ਫੀਸ ਵਗੈਰਾ ਦੇਣੀ ਵੀ ਔਖੀ ਹੋ ਗਈ ਸੀ। ਉਧਰ ਹੀ ਉਹ ਦੇਖਦਾ ਕਿ ਘਰ ਦੇ ਨਾਲ ਵਾਲੇ ਕਰਿਆਨੇ ਦਾ ਕੰਮ ਵੱਧਦਾ ਜਾ ਰਿਹਾ ਸੀ, ਪਰ ਉਸਨੇ ਇਸ ਗੱਲ ਵੱਲ ਇੰਨਾ ਧਿਆਨ ਨਹੀਂ ਦਿੱਤਾ। ਉਸ ਨੂੰ ਜ਼ਿਆਦਾ ਸ਼ੱਕ ਉਸ ਦਿਨ ਪਿਆ ਜਦੋਂ ਨਾਲ ਦੇ ਕਰਿਆਨੇ ਵਾਲਾ ਉਸ ਤੋਂ ਗੁੜ ਲੈਣ ਆਇਆ ਤੇ ਉਸਨੇ ਕਿਹਾ ਕਿ ਇਹਨਾਂ ਮੁੰਡਿਆਂ ਤੋਂ ਨਹੀਂ, ਤੁਸੀਂ ਆਪਣੇ ਹੱਥ ਨਾਲ ਗੁੜ ਪਾ ਕੇ ਦਿਓ। ਹਰਸ਼ ਨੇ ਸੋਚਿਆ, ਉਸਦੇ ਨੇੜੇ ਵੀ ਤਾਂ ਹੋਰ ਦੁਕਾਨਾਂ ਨੇ, ਉਹ ਉਹਨਾਂ ਨੂੰ ਛੱਡ ਕੇ 5-7 ਕਿਲੋਮੀਟਰ ਦੂਰ ਮੇਰੇ ਕੋਲ ਹੀ ਕਿਉਂ ਆਇਆ? ਫਿਰ ਉਸਨੇ ਆਪਣੇ ਗੁਰੂ, ਜਿਸ ਨੂੰ ਉਹ ਮੰਨਦਾ ਸੀ, ਉਹਨਾਂ ਦੇ ਮੰਦਿਰ ਤੇ ਜਾਂਦਾ ਹੈ ਤੇ ਉਹਨਾਂ ਨੂੰ ਸਾਰੀ ਕਹਾਣੀ ਦੱਸਦਾ ਹੈ। ਤਾਂ ਗੁਰੂ ਜੀ ਉਸ ਨੂੰ ਇੱਕ ਧਾਗਾ ਗੁੱਟ ਤੇ ਬੰਨ੍ਹਣ ਲਈ ਦਿੰਦੇ ਹਨ ਤੇ ਦੱਸਦੇ ਹਨ ਕਿ ਕਿਸੇ ਨੇ ਆਤਮਾ ਨੂੰ ਵੱਸ ਵਿੱਚ ਕਰਕੇ ਉਸ ਮਗਰ ਲਾਇਆ ਹੋਇਆ ਹੈ, ਜੋ ਕਿ ਉਸ ਦੇ ਕੰਮ ਵਿੱਚ ਵਿਘਨ ਪਾ ਰਹੀ ਹੈ। ਇਸ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਨੂੰ ਅਗਲੇ ਦਿਨ ਸਵੇਰੇ ਆਉਣ ਦੀ ਸਲਾਹ ਦਿੱਤੀ।
ਅਤੇ ਕੁਝ ਸਮੱਗਰੀ ਦੱਸੀ ਜੋ ਅਗਲੇ ਦਿਨ ਨਾਲ ਲੈ ਕੇ ਆਉਣੀ ਸੀ। ਹਰਸ਼ ਦੱਸਦਾ ਹੈ ਕਿ ਅਗਲੇ ਦਿਨ 2 ਘੰਟੇ ਤੱਕ ਪੂਜਾ ਚੱਲੀ। ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਕਿ ਹੁਣ ਸਭ ਠੀਕ ਹੈ। ਬਾਹਰੋਂ ਜੇ ਕੋਈ ਪ੍ਰਸ਼ਾਦ ਜਾਂ ਕੁਝ ਹੋਰ ਵਸਤੂ ਖਾਣ ਨੂੰ ਜਾਂ ਪਹਿਨਣ ਨੂੰ ਦਿੰਦਾ ਹੈ ਤਾਂ ਤੁਸੀਂ ਅੱਗੇ ਤੋਂ ਧਿਆਨ ਰੱਖਣਾ ਤੇ ਨਹੀਂ ਲੈਣੀ। ਹੁਣ ਹਰਸ਼ ਦਾ ਕੰਮ ਫਿਰ ਤੋਂ ਰੁੜ ਪਿਆ ਸੀ। ਪਹਿਲਾਂ ਵਾਂਗ ਹੀ ਉਸਦੇ ਗਾਹਕ ਵਗੈਰਾ ਆਉਣ ਲੱਗੇ ਸੀ ਅਤੇ ਉਸਦੀ ਹਾਲਤ ਵਿੱਚ ਵੀ ਸੁਧਾਰ ਹੌਲੀ-ਹੌਲੀ ਆਉਣ ਲੱਗ ਗਿਆ ਸੀ। ਪਹਿਲਾਂ ਤਾਂ ਉਸਨੂੰ ਬਿਲਕੁਲ ਹੀ ਪਚਣੋਂ ਹਟ ਗਿਆ ਸੀ, ਪਰ ਹੁਣ ਸਭ ਕੁਝ ਠੀਕ ਠਾਕ ਸੀ ਤੇ ਹੁਣ ਉਹ ਖੁਸ਼ਹਾਲ ਪਰਿਵਾਰ ਹੈ ਅਤੇ ਕੁਝ ਵੀ ਗਲਤੀ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਦੇ ਹਨ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।